ਉਤਰ ਕੇ ਜਦੋਂ ਮੈਡਮਾਂ ਕੋਲ ਆਏ ਤੇ ਵਿਚਾਰੀਆਂ ਰੋਣ ਲੱਗ ਗਈਆਂ, ਕਿਉਂਕਿ ਅੱਤ ਦੀ ਠੰਡ ਆ, ਪੋਹ ਦਾ ਮਹੀਨਾ ਚੱਲ ਰਿਹਾ ਹੁਣ ਇਸ ਟਾਈਮ, ਬਹੁਤ ਹੀ ਜ਼ਿਆਦਾ ਠੰਡ ਆ। ਇਹ ਵਿਚਾਰੀਆਂ ਨਿੱਕੇ ਨਿੱਕੇ ਬੱਚੇ ਛੱਡ ਕੇ ਇੱਥੇ ਆਪਦੇ ਹੱਕ ਲੈਣ ਵਾਸਤੇ ਬੈਠੇ। ਜਦੋਂ ਅਸੀਂ ਗੱਲਬਾਤ ਕੀਤੀ ਗਈ ਤੇ ਇਹ ਕਹਿੰਦੀਆਂ ਕਿ ਸਾਨੂੰ ਪੂਰੇ ਦੋ ਮਹੀਨੇ ਹੋ ਚੱਲੇ ਇੱਥੇ ਬੈਠੀਆਂ ਨੂੰ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਇੱਕ ਦਿਨ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਸੱਦ ਲਿਆ ਕਟਾਰੀਆ ਸਾਹਿਬ ਨੂੰ। ਅਸੀਂ ਕਿਹਾ ਵੀ ਜਾਂ ਤਾਂ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਲੈ ਦਿਓ, ਕਿਉਂਕਿ ਉਹ ਚੇਅਰਮੈਨ ਨੇ ਇਹਨਾਂ ਸਕੂਲਾਂ ਦੇ, ਤੇ ਜਾਂ ਸਾਡਾ ਕੋਈ ਮਸਲਾ ਹੱਲ ਕਰਵਾਓ, ਨਹੀਂ ਤਾਂ ਅਸੀਂ ਵੱਡਾ ਐਕਸ਼ਨ ਕਰਾਂਗੇ। ਇਹ ਪਰਸੋਂ ਸ਼ਾਮੀ ਸਾਡੇ ਕੋਲ ਆ ਕੇ ਕਟਾਰੀਆ ਸਾਹਿਬ ਕਹਿੰਦੇ ਵੀ ਤੁਹਾਡੀ ਮੀਟਿੰਗ ਕਰਾ ਦਿੰਨੇ ਸੀਐਮ ਸਾਹਿਬ ਨਾਲ। ਮੈਂ ਪਾਸੇ ਸੀ, ਟੀਚਰਾਂ ਨੇ ਮੈਨੂੰ ਫੋਨ ਕੀਤਾ। ਮੈਂ ਕਿਹਾ ਜੀ ਕਟਾਰੀਆ ਸਾਹਿਬ ਨੂੰ ਕਹੋ ਲਿਖਤੀ ਚਿੱਠੀ ਮੰਗਾ ਦਿਓ ਸੀਐਮ ਹਾਊਸ ਤੋਂ, ਅਸੀਂ ਆਪਣਾ ਪੰਦਰਾਂ ਤਰੀਕ ਵਾਲਾ ਧਰਨਾ ਪੋਸਟਪੋਨ ਕਰ ਦਾਂਗੇ।
ਜੀ।
ਪਰ ਕਟਾਰੀਆ ਸਾਹਿਬ ਉੱਥੋਂ ਉੱਠ ਕੇ ਆ ਕੇ ਦਫ਼ਤਰ ਬੈਠ ਕੇ ਤੇ ਮੁੜ ਕੇ ਗਏ ਹੀ ਨਾ। ਕਿ ਪੰਦਰਾਂ ਤਰੀਕ ਦਾ ਐਕਸ਼ਨ ਉਲੀਕ ਦਿੱਤਾ ਤਾਂ ਸਾਨੂੰ ਫੇਰ ਕਟਾਰੀਆ ਸਾਹਿਬ ਦਾ ਮੈਸੇਜ ਆਇਆ ਕਿ ਤੁਸੀਂ ਧਰਨਾ ਪੋਸਟਪੋਨ ਕਰ ਦਿਓ, ਮੀਟਿੰਗ ਕਰਵਾ ਦਿੰਨੇ ਅੱਜ ਦੇ ਦਿਨ ਸੋਮਵਾਰ। ਪਰ ਅਸੀਂ ਜਦੋਂ ਕਿਹਾ ਕਿ ਲਿਖਤੀ ਚਾਹੀਦਾ, ਲਿਖਤੀ ਕੁਝ ਨਹੀਂ ਆਇਆ। ਫਿਰ ਅਸੀਂ ਇਹ ਧਰਨਾ ਜਿਹੜਾ ਜਿਉਂ ਦੀ ਤਿਉਂ ਲਾਉਣ ਦਾ ਜਿਹੜਾ ਐਲਾਨ ਕੀਤਾ ਸੀ, ਅੱਜ ਲਾਇਆ। ਸੋ ਇਹ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਇਹ ਧਰਨਾ ਚੱਲਣਾ ਆ। ਜੇ ਪੰਜਾਬ ਸਰਕਾਰ ਕੋਈ ਵੀ ਇਹਨਾਂ ਦੀ ਤਨਖਾਹਾਂ ਵਧਾਉਣ ਦਾ ਨੋਟੀਫਿਕੇਸ਼ਨ ਨਹੀਂ ਕਰਦਾ, ਜਾਂ ਜਿਹੜੇ ਕਲਾਸ ਫੋਰ ਆ ਸੇਵਾਦਾਰ ਆ ਉਹਨਾਂ ਦੀਆਂ ਤਨਖਾਹਾਂ ਨਹੀਂ ਵਧਾਉਂਦੇ ਜਿੰਨੀਆਂ ਦੂਜੇ ਸਕੂਲਾਂ 'ਚ ਚੱਲ ਰਹੀਆਂ ਨੇ, ਤਾਂ ਇਹ ਐਕਸ਼ਨ ਭੁੱਖ ਹੜਤਾਲ ਦੇ ਵਿੱਚ ਤਬਦੀਲ ਹੋਣਾ। ਹੁਣ ਅਸੀਂ ਜੇ ਅੱਜ ਸ਼ਾਮ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਚਿੱਠੀ ਨਾ ਆਈ, ਅਸੀਂ ਪੰਜਾਬ ਵੀ ਪੂਰਾ ਬੰਦ ਕਰਾਂਗੇ। ਭੁੱਖ ਹੜਤਾਲ ਤੇ ਸਾਡੀਆਂ ਜਥੇਬੰਦੀਆਂ ਦੇ ਆਗੂ ਬੈਠਣਗੇ, ਨਾਲ ਟੀਚਰ ਬੈਠਣਗੇ। ਅਸੀਂ ਜਿੰਨਾ ਚਿਰ ਇਹਨਾਂ ਦੇ ਮੰਗਾਂ ਹੱਲ ਨਹੀਂ ਹੁੰਦੀਆਂ, ਅਸੀਂ ਇੱਥੋਂ ਉੱਠ ਕੇ ਜਾਣ ਵਾਲੇ ਨਹੀਂ ਹਾਂ।
ਪਿਛਲੇ ਦਿਨੀ ਅਸੀਂ ਇੱਥੇ ਕਵਰੇਜ ਕੀਤੀ, ਕਵਰੇਜ ਤੋਂ ਬਾਅਦ ਅਸੀਂ ਵਿਧਾਇਕ ਸਾਹਿਬ ਦੇ ਦਫ਼ਤਰ ਦੇ ਅੰਦਰ ਗਏ। ਅਸੀਂ ਪੁੱਛਿਆ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮਸਲੇ ਦੇ ਉੱਤੇ, ਤਾਂ ਉਹਨਾਂ ਦੇ ਦਫ਼ਤਰ ਦਾ ਜਿਹੜਾ ਸਟਾਫ ਹੈਗਾ ਉਹਨਾਂ ਨੇ ਕਿਹਾ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾ ਦਿੱਤੀ ਸੀ। ਕੀ ਵਿਧਾਇਕ ਦੀ ਜ਼ਿੰਮੇਵਾਰੀ ਆਵਾਜ਼ ਉਠਾਉਣ ਤੋਂ ਬਾਅਦ ਖਤਮ ਹੋ ਜਾਂਦੀ? ਅਖੰਡ ਬਾਣੀ ਪੰਥਕ ਮੀਡੀਆ ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੀਰਾ ਦੇ ਵਿੱਚ ਅਸੀਂ ਮੌਜੂਦ ਹੈਗੇ ਆ ਤੇ ਜੀਰਾ ਦੇ ਵਿੱਚ ਐਮਐਲਏ ਨਰੇਸ਼ ਕਟਾਰੀਆ ਦਾ ਦਫ਼ਤਰ ਹੈਗਾ, ਆਮ ਆਦਮੀ ਪਾਰਟੀ ਤੋਂ ਐਮਐਲਏ ਨੇ, ਤੇ ਇਹਨਾਂ ਦੇ ਦਫ਼ਤਰ ਦੇ ਬਾਹਰ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਹੜਾ ਫਿਰੋਜ਼ਪੁਰ ਜੀਰਾ ਰੋਡ ਹੈਗਾ ਉਹਨੂੰ ਬੰਦ ਕੀਤਾ ਗਿਆ, ਧਰਨਾ ਦਿੱਤਾ ਜਾ ਰਿਹਾ। ਕੀ ਮਸਲਾ ਆ, ਕਿਉਂ ਧਰਨਾ ਦਿੱਤਾ ਜਾ ਰਿਹਾ, ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਂ ਵੀਰ ਸੁੱਖ ਗਿੱਲ, ਜਿਹੜੇ ਕੌਮੀ ਜਨਰਲ ਸਕੱਤਰ ਹੈਗੇ ਨੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ, ਉਹ ਸਾਡੇ ਨਾਲ ਬਣੇ ਹੋਏ ਨੇ। ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਆ, ਫਿਰ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸੁੱਖ ਵੀਰੇ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਤੁਸੀਂ ਜਦੋਂ ਅਸੀਂ ਜੀਰਾ ਵਿਖੇ ਫੈਕਟਰੀ ਦੇ ਮਸਲੇ ਨੂੰ ਲੈ ਕੇ ਸਾਂਝਾ ਮੋਰਚਾ ਲਾਇਆ ਸੀਗਾ, ਉਸ ਟਾਈਮ ਵੀ ਤੁਸੀਂ ਦਿਨ ਰਾਤ ਸੇਵਾ ਕੀਤੀ ਤੇ ਅੱਜ ਵੀ ਸਾਡੀ ਆਵਾਜ਼ ਬਣਨ ਵਾਸਤੇ ਆਏ ਹੋ।
ਜੀ,
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਕੀ ਮਸਲਾ ਕੀ ਹੈ, ਕਿਉਂ ਲੋੜ ਪੈ ਗਈ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਇਹ ਰੋਡ ਘੇਰਨ ਦੀ? ਪਿਛਲੇ ਦਿਨਾਂ ਤੋਂ ਭੈਣਾਂ ਬੈਠੀਆਂ, ਭੈਣਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਗਏ ਹਾਂ, ਪਰ ਸੰਗਤ ਨੂੰ ਸਾਰਾ ਵਿਸ਼ਾ ਜ਼ਰੂਰ ਦੱਸ ਦਿਓ ਵੀ ਮਸਲਾ ਕੀ ਹੈ।
ਮਸਲਾ ਇਹ ਹੈ ਵੀਰ ਜੀ, ਪਿਛਲੇ ਸਤਵੰਜਾ ਦਿਨਾਂ ਤੋਂ ਆਦਰਸ਼ ਸਕੂਲ ਟੀਚਰ ਯੂਨੀਅਨ ਮੁਲਾਜ਼ਮ ਵਰਗ ਸਾਰੇ ਆਪਣੀਆਂ ਤਨਖਾਹਾਂ ਨੂੰ ਲੈ ਕੇ, ਕਿਉਂਕਿ ਤਕਰੀਬਨ ਤੇਰਾਂ ਸਾਲ ਹੋ ਗਏ ਨੇ ਆਦਰਸ਼ ਸਕੂਲ ਬਣਿਆ ਨੂੰ, ਉਦੋਂ ਤੋਂ ਲੈ ਕੇ ਕਿਸੇ ਟੀਚਰ ਦੀ ਤਨਖਾਹ ਪੈਂਹਠ ਸੌ ਰੁਪਏ ਆ, ਕਿਸੇ ਦੀ ਸੱਤ ਹਜ਼ਾਰ ਆ, ਕਿਸੇ ਦੀ ਦਸ ਹਜ਼ਾਰ ਤਿੰਨ ਸੌ ਆ।
ਜੀ ਜੀ ਹੂੰ ਜੀ ਹੂੰ ਹੂੰ
ਜਿਹੜਾ ਇਹ ਹਰਦਾਸਾ ਸਕੂਲ ਆ, ਆਦਰਸ਼ ਸਕੂਲ ਹਰਦਾਸਾ ਆ, ਇੱਥੋਂ ਦਾ ਮਸਲਾ ਸਭ ਤੋਂ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਇੱਥੋਂ ਦੇ ਟੀਚਰ ਨੇ ਤੇ ਸਭ ਤੋਂ ਘੱਟ ਤਨਖਾਹਾਂ ਇਸੇ ਸਕੂਲ ਦੀਆਂ ਨੇ।
ਜੀ ਹੂੰ
ਸੋ ਸਮਰਥਨ ਤਾਂ ਸਾਨੂੰ ਪੰਜਾਬ ਦੇ ਗਿਆਰਾਂ ਆਦਰਸ਼ ਸਕੂਲਾਂ ਨੇ ਟੀਚਰਾਂ ਨੂੰ ਦਿੱਤਾ ਹੋਇਆ, ਸਾਰੇ ਟੀਚਰ ਇੱਥੇ ਵਾਰੀ-ਵਾਰੀ ਆ ਕੇ ਬੈਠਦੇ ਨੇ।
ਹੂੰ
ਪਰ ਜਿੱਦਣ ਸਾਨੂੰ ਪਤਾ ਲੱਗਿਆ ਕਿ ਨਰੇਸ਼ ਕਟਾਰੀਆ ਦੇ ਦਫ਼ਤਰ ਅੱਗੇ ਭੈਣਾਂ ਸਾਡੀਆਂ ਬੈਠੀਆਂ ਹੋਈਆਂ ਨੇ ਖਾਸ ਕਰਕੇ, ਤਾਂ ਅਸੀਂ ਇੱਥੋਂ ਕੁਦਰਤੀ ਲੰਘ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀ।
ਹੂੰ
ਮੈਂ ਨਾਲ ਦੇ ਨੂੰ ਕਿਹਾ, ਮੈਂ ਕਿਹਾ ਯਾਰ ਇੱਥੇ ਟੈਂਟ ਲੱਗਿਆ ਹੋਇਆ ਤੇ ਚੱਕਰ ਕੀ ਆ?
ਹੂੰ
ਕਹਿੰਦੇ ਵੀ ਇੱਥੇ ਟੀਚਰ ਬੈਠੇ ਹੋਏ ਨੇ।
ਹੂੰ
ਚਲੋ ਮੇਰੇ ਤੋਂ ਰਿਹਾ ਨਾ ਗਿਆ, ਅਸੀਂ ਉੱਤਰ ਕੇ ਜਦੋਂ ਮੈਡਮਾਂ ਕੋਲ ਆਏ ਤੇ ਵਿਚਾਰੀਆਂ ਰੋਣ ਲੱਗ ਗਈਆਂ, ਕਿਉਂਕਿ ਅੱਤ ਦੀ ਠੰਡ ਆ, ਪੋਹ ਦਾ ਮਹੀਨਾ ਚੱਲ ਰਿਹਾ ਹੁਣ ਇਸ ਟਾਈਮ, ਬਹੁਤ ਹੀ ਜ਼ਿਆਦਾ ਠੰਡ ਆ।
ਹੂੰ ਹੂੰ
ਇਹ ਵਿਚਾਰੀਆਂ ਨਿੱਕੇ ਨਿੱਕੇ ਬੱਚੇ ਛੱਡ ਕੇ ਇੱਥੇ ਆਪਦੇ ਹੱਕ ਲੈਣ ਵਾਸਤੇ ਬੈਠੇ। ਜਦੋਂ ਅਸੀਂ ਗੱਲਬਾਤ ਕੀਤੀ ਗਈ ਤੇ ਇਹ ਕਹਿੰਦੀਆਂ ਕਿ ਸਾਨੂੰ ਪੂਰੇ ਦੋ ਮਹੀਨੇ ਹੋ ਚੱਲੇ ਇੱਥੇ ਬੈਠੀਆਂ ਨੂੰ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭੈਣ ਅਸੀਂ ਆ ਗਏ ਹਾਂ, ਸਾਡੀ ਜਥੇਬੰਦੀ, ਅਸੀਂ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਇਹ ਤੁਹਾਡੀ ਆਵਾਜ਼ ਉਠਾਵਾਂਗੇ।
ਹੂੰ
ਸਾਡੀ ਨੌ ਜਨਵਰੀ ਦੀ ਮੀਟਿੰਗ ਸੀ ਸੰਯੁਕਤ ਕਿਸਾਨ ਮੋਰਚਾ ਦੀ ਲੁਧਿਆਣਾ ਵਿਖੇ।
ਜੀ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੀਆਂ ਮੰਗਾਂ ਲੈ ਕੇ, ਮੰਗ ਪੱਤਰ ਲੈ ਕੇ ਤੁਸੀਂ ਲੁਧਿਆਣੇ ਆ ਜਾਓ, ਮੈਂ ਉੱਥੇ ਮੀਟਿੰਗ ਜਾਣਾ ਤੇ ਆਪਾਂ ਸੰਯੁਕਤ ਮੋਰਚੇ ਨਾਲ ਗੱਲ ਕਰਦੇ ਹਾਂ।
ਹੂੰ
ਜਦੋਂ ਇਹ ਵੀਰ ਸਾਡੇ ਕੋਲ ਭੈਣਾਂ ਤੇ ਵੀਰ ਪਹੁੰਚੇ, ਅਸੀਂ ਸੰਯੁਕਤ ਮੋਰਚੇ ਦੇ ਵਿੱਚ ਇਹ ਮਸਲਾ ਉਠਾਇਆ ਤਾਂ ਸਾਰਿਆਂ ਨੇ ਬਹੁਤ ਹੀ ਭਾਵੁਕ ਹੋ ਕੇ ਕਿਹਾ, ਉਹਨਾਂ ਕਿਹਾ ਯਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਸਾਨੂੰ।
ਜੀ। ਹੂੰ
ਨੌ ਜਨਵਰੀ ਤੋਂ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕਰਤਾ ਕਿ ਇਹਨਾਂ ਭੈਣਾਂ ਦੇ ਹੱਕ ਦੇ ਵਿੱਚ ਅਸੀਂ ਡਟਾਂਗੇ।
ਹੂੰ
ਉਹਨਾਂ ਨੇ ਮੈਨੂੰ ਮੇਰੀ ਡਿਊਟੀ ਲਾਤੀ ਕਿ ਤੁਸੀਂ ਇਹਨਾਂ ਨੂੰ ਦੇਖਣਾ, ਇਹਨਾਂ ਦਾ ਮਸਲਾ ਸਾਰਾ ਹੱਲ ਕਰਵਾਉਣ ਲਈ ਅਗਵਾਈ ਤੁਸੀਂ ਕਰਨੀ ਆ।
ਹੂੰ
ਜਥੇਬੰਦੀਆਂ ਨੇ ਹਮਾਇਤ ਦਿੱਤੀ ਸਾਰੀਆਂ ਨੇ।
ਹੂੰ
ਮੈਂ ਇਹਨਾਂ ਨੂੰ ਜਦੋਂ ਇੱਥੇ ਆ ਕੇ ਅਸੀਂ ਮੀਟਿੰਗ ਕੀਤੀ, ਸੰਯੁਕਤ ਮੋਰਚੇ ਦਾ ਸੱਦਾ ਸਾਰੀਆਂ ਜਥੇਬੰਦੀਆਂ ਨੂੰ ਦੱਸਿਆ, ਤਾਂ ਕਾਦੀਆਂ ਜਥੇਬੰਦੀ, ਲੱਖੋਵਾਲ ਜਥੇਬੰਦੀ, ਕੁੱਲ ਹਿੰਦ ਕਿਸਾਨ ਸਭਾ, ਬਲਦੇਵ ਸਿੰਘ ਜੀਰਾ, ਕਿਹਦਾ ਕਿਹਦਾ ਨਾਂ ਲਈਏ, ਸਾਰਿਆਂ ਨੇ ਜਦੋਂ ਸਾਨੂੰ ਕਿਹਾ ਕਿ ਆਪਾਂ ਕੋਈ ਵੱਡਾ ਇਲੈਕਸ਼ਨ ਐਕਸ਼ਨ ਉਲੀਕੀਏ, ਉਹਦੇ ਬਿਨਾਂ ਮਸਲਾ ਹੱਲ ਨਹੀਂ ਹੋਣਾ।
ਹੂੰ ਬਿਲਕੁਲ। ਹੂੰ
ਅਸੀਂ ਸਭ ਤੋਂ ਪਹਿਲਾਂ ਕਟਾਰੀਆ ਸਾਹਿਬ ਨਾਲ ਮੁਲਾਕਾਤ ਕੀਤੀ, ਇਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਇਹਨਾਂ ਦਾ ਮਸਲਾ ਹੱਲ ਕਰਵਾ ਦਿਓ ਪੰਜਾਬ ਸਰਕਾਰ ਨਾਲ ਗੱਲ ਕਰਕੇ।
ਹੂੰ
ਉਹਨਾਂ ਨੇ ਸਾਨੂੰ ਦੋ ਤਿੰਨ ਦਿਨ ਲਾਰੇ ਜੇ ਲਾਏ।
ਹੂੰ
ਇੱਕ ਦਿਨ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਸੱਦ ਲਿਆ ਕਟਾਰੀਆ ਸਾਹਿਬ ਨੂੰ।
ਹੂੰ
ਅਸੀਂ ਕਿਹਾ ਵੀ ਜਾਂ ਤਾਂ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਲੈ ਦਿਓ, ਕਿਉਂਕਿ ਉਹ ਚੇਅਰਮੈਨ ਨੇ ਇਹਨਾਂ ਸਕੂਲਾਂ ਦੇ, ਤੇ ਜਾਂ ਸਾਡਾ ਕੋਈ ਮਸਲਾ ਹੱਲ ਕਰਵਾਓ, ਨਹੀਂ ਤਾਂ ਅਸੀਂ ਵੱਡਾ ਐਕਸ਼ਨ ਕਰਾਂਗੇ।
ਹੂੰ ਹੂੰ
ਇਹ ਪਰਸੋਂ ਸ਼ਾਮੀ ਸਾਡੇ ਕੋਲ ਆ ਕੇ ਕਟਾਰੀਆ ਸਾਹਿਬ ਕਹਿੰਦੇ ਵੀ ਤੁਹਾਡੀ ਮੀਟਿੰਗ ਕਰਾ ਦਿੰਨੇ ਸੀਐਮ ਸਾਹਿਬ ਨਾਲ।
ਹੂੰ
ਮੈਂ ਪਾਸੇ ਸੀ, ਟੀਚਰਾਂ ਨੇ ਮੈਨੂੰ ਫੋਨ ਕੀਤਾ। ਮੈਂ ਕਿਹਾ ਜੀ ਕਟਾਰੀਆ ਸਾਹਿਬ ਨੂੰ ਕਹੋ ਲਿਖਤੀ ਚਿੱਠੀ ਮੰਗਾ ਦਿਓ ਸੀਐਮ ਹਾਊਸ ਤੋਂ, ਅਸੀਂ ਆਪਣਾ ਪੰਦਰਾਂ ਤਰੀਕ ਵਾਲਾ ਧਰਨਾ ਪੋਸਟਪੋਨ ਕਰ ਦਾਂਗੇ।
ਹੂੰ ਜੀ।
ਪਰ ਕਟਾਰੀਆ ਸਾਹਿਬ ਉੱਥੋਂ ਉੱਠ ਕੇ ਆ ਕੇ ਦਫ਼ਤਰ ਬੈਠ ਕੇ ਤੇ ਮੁੜ ਕੇ ਗਏ ਹੀ ਨਾ।
ਹੂੰ
ਸਾਨੂੰ ਪਤਾ ਸੀ ਇਹਨਾਂ ਨੂੰ ਲਿਖੀ ਲਿਖਤੀ ਚਿੱਠੀ ਨਹੀਂ ਮਿਲਣੀ ਸੀਐਮ ਹਾਊਸ ਤੋਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਅੱਗੇ ਵੀ ਜਦੋਂ ਕੋਈ ਇਲੈਕਸ਼ਨ ਕੋਈ ਐਕਸ਼ਨ ਉਲੀਕਿਆ ਜਦੋਂ ਫੇਰ ਹੀ ਸਾਨੂੰ ਮੀਟਿੰਗਾਂ ਮਿਲਦੀਆਂ ਨੇ।
ਹੂੰ ਹੂੰ
ਜਿਵੇਂ ਗੰਨੇ ਨੂੰ ਲੈ ਕੇ ਐਕਸ਼ਨ ਉਲੀਕਿਆ ਸੀ, ਸਤਾਈ ਅਠਾਈ ਦਾ ਜਿਹੜਾ ਧਰਨਾ ਚੰਡੀਗੜ੍ਹ ਦਿੱਤਾ, ਫੇਰ ਸਾਨੂੰ ਮੀਟਿੰਗ ਦਿੱਤੀ।
ਹੂੰ ਹੂੰ
ਅਸੀਂ ਕਿਹਾ ਕਿ ਇੰਨਾ ਸੌਖਾ ਆਪਾਂ ਨੂੰ ਇਹਨਾਂ ਨੇ ਮੀਟਿੰਗ ਨਹੀਂ ਦੇਣੀ।
ਹੂੰ
ਜਦੋਂ ਅਸੀਂ ਫਿਰ ਸਾਰਿਆਂ ਨੇ ਸਲਾਹ ਕਰਕੇ ਪੰਦਰਾਂ ਤਰੀਕ ਦਾ ਐਕਸ਼ਨ ਉਲੀਕ ਦਿੱਤਾ ਤਾਂ ਸਾਨੂੰ ਫੇਰ ਕਟਾਰੀਆ ਸਾਹਿਬ ਦਾ ਮੈਸੇਜ ਆਇਆ ਕਿ ਤੁਸੀਂ ਧਰਨਾ ਪੋਸਟਪੋਨ ਕਰ ਦਿਓ, ਮੀਟਿੰਗ ਕਰਵਾ ਦਿੰਨੇ ਅੱਜ ਦੇ ਦਿਨ ਸੋਮਵਾਰ।
ਹੂੰ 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 ਹੂੰ
ਪਰ ਅਸੀਂ ਜਦੋਂ ਕਿਹਾ ਕਿ ਲਿਖਤੀ ਚਾਹੀਦਾ, ਲਿਖਤੀ ਕੁਝ ਨਹੀਂ ਆਇਆ।
ਹੂੰ
ਫਿਰ ਅਸੀਂ ਇਹ ਧਰਨਾ ਜਿਹੜਾ ਜਿਉਂ ਦੀ ਤਿਉਂ ਲਾਉਣ ਦਾ ਜਿਹੜਾ ਐਲਾਨ ਕੀਤਾ ਸੀ ਅੱਜ ਲਾਇਆ। ਸੋ ਇਹ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਇਹ ਧਰਨਾ ਚੱਲਣਾ ਆ।
ਹੂੰ
ਜੇ ਪੰਜਾਬ ਸਰਕਾਰ ਕੋਈ ਵੀ ਇਹਨਾਂ ਦੀ ਤਨਖਾਹਾਂ ਵਧਾਉਣ ਦਾ ਨੋਟੀਫਿਕੇਸ਼ਨ ਨਹੀਂ ਕਰਦਾ, ਜਾਂ ਜਿਹੜੇ ਕਲਾਸ ਫੋਰ ਆ ਸੇਵਾਦਾਰ ਆ ਉਹਨਾਂ ਦੀਆਂ ਤਨਖਾਹਾਂ ਨਹੀਂ ਵਧਾਉਂਦੇ ਜਿੰਨੀਆਂ ਦੂਜੇ ਸਕੂਲਾਂ 'ਚ ਚੱਲ ਰਹੀਆਂ ਨੇ, ਤਾਂ ਇਹ ਐਕਸ਼ਨ ਭੁੱਖ ਹੜਤਾਲ ਦੇ ਵਿੱਚ ਤਬਦੀਲ ਹੋਣਾ।
ਹੂੰ ਹੂੰ ਹੂੰ
ਹੁਣ ਅਸੀਂ ਜੇ ਅੱਜ ਸ਼ਾਮ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਚਿੱਠੀ ਨਾ ਆਈ, ਅਸੀਂ ਪੰਜਾਬ ਵੀ ਪੂਰਾ ਬੰਦ ਕਰਾਂਗੇ।
ਹੂੰ ਹੂੰ
ਭੁੱਖ ਹੜਤਾਲ ਤੇ ਸਾਡੀਆਂ ਜਥੇਬੰਦੀਆਂ ਦੇ ਆਗੂ ਬੈਠਣਗੇ, ਨਾਲ ਟੀਚਰ ਬੈਠਣਗੇ। ਅਸੀਂ ਜਿੰਨਾ ਚਿਰ ਇਹਨਾਂ ਦੇ ਮੰਗਾਂ ਹੱਲ ਨਹੀਂ ਹੁੰਦੀਆਂ, ਅਸੀਂ ਇੱਥੋਂ ਉੱਠ ਕੇ ਜਾਣ ਵਾਲੇ ਨਹੀਂ ਹਾਂ।
ਹੂੰ ਬਿਲਕੁਲ। ਜੇ ਗੱਲ ਆਪਾਂ ਕਰ ਲਈਏ ਕਿ ਪਿਛਲੇ ਸਤਵੰਜਾ ਦਿਨ ਬੀਤਣ ਦੇ ਬਾਵਜੂਦ ਵੀ, ਜਿੱਦਾਂ ਤੁਸੀਂ ਵੀ ਦੱਸਿਆ ਵੀ ਦੋ ਵਾਰ ਇਹ ਕਹਿ ਤਾਂ ਦਿੱਤਾ ਗਿਆ ਪਰ ਲਿਖਤੀ ਤੌਰ ਦੇ ਵਿੱਚ ਕੁਝ ਵੀ ਨਹੀਂ। ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਸ਼ਰਾਬ ਫੈਕਟਰੀ ਮੋਰਚੇ ਦਾ, ਫਿਰ ਉਸੇ ਤਰ੍ਹਾਂ ਹੀ ਚੱਲ ਰਹੀ ਕਹਾਣੀ ਉੱਥੇ ਵੀ ਅੱਜ ਤੱਕ ਲਿਖਤੀ ਕੱਖ ਨਹੀਂ, ਸਰਕਾਰ ਮੰਨ ਸਭ ਕੁਝ ਰਹੀ ਹੈ।
ਬਿਲਕੁਲ ਬਿਲਕੁਲ ਉਸੇ ਤਰ੍ਹਾਂ ਹੀ ਇਹਨਾਂ ਨੂੰ ਲਾਰੇ ਲਾਏ ਜਾ ਰਹੇ ਨੇ ਵਿਚਾਰੀਆਂ ਨੂੰ।
ਹੂੰ
ਫਿਰ ਵੇਖੋ ਪਰਸੋਂ ਲੋਹੜੀ ਸੀ, ਲੋਹੜੀ ਤੇ ਇਹਨਾਂ ਵਿਚਾਰੀਆਂ ਨੇ ਆਪਦੀਆਂ ਡਿਗਰੀਆਂ ਫੂਕੀਆਂ ਨੇ ਅੱਗ ਦੇ ਵਿੱਚ, ਉਹ ਵੀ ਖਬਰਾਂ ਲੱਗੀਆਂ।
ਹੂੰ ਹੂੰ ਹੂੰ
ਪਰ ਨਾ ਤਾਂ ਕਟਾਰੀਆ ਸਾਹਿਬ ਨੇ ਕੋਈ ਇਹਨਾਂ ਨਾਲ ਆ ਕੇ ਰਾਬਤਾ ਕੀਤਾ ਕਿ ਤੁਸੀਂ ਡਿਗਰੀਆਂ ਕਿਉਂ ਫੂਕ ਰਹੇ ਹੋ, ਨਾ ਹੀ ਪੰਜਾਬ ਸਰਕਾਰ ਨੇ ਕੋਈ ਰਾਬਤਾ ਕੀਤਾ।
ਹੂੰ ਹੂੰ
ਅੱਜ ਸਾਡੀ ਸੰਯੁਕਤ ਕਿਸਾਨ ਮੋਰਚਾ ਦੀ ਜਲੰਧਰ ਮੀਟਿੰਗ ਚੱਲ ਰਹੀ ਆ, ਉਹਦੇ ਵਿੱਚ ਵੀ ਇਸ ਐਕਸ਼ਨ ਦੇ ਬਾਰੇ ਸਲਾਹ ਮਸ਼ਵਰਾ ਕਰਕੇ ਸਾਰੀਆਂ ਜਥੇਬੰਦੀਆਂ, ਹੁਣ ਤਾਂ ਅੱਜ ਤਾਂ ਅੱਠ ਦਸ ਜਥੇਬੰਦੀਆਂ ਆਈਆਂ, ਇਸ ਤੋਂ ਬਾਅਦ ਪੂਰਾ ਸੰਯੁਕਤ ਮੋਰਚਾ ਇੱਥੇ ਆਊਗਾ, ਜਿਵੇਂ ਆਪਾਂ ਸਾਂਝਾ ਮੋਰਚਾ ਜੀਰਾ ਫੈਕਟਰੀ ਵਾਲਾ ਮੋਰਚਾ ਲਾਇਆ ਸੀ।
ਹੂੰ ਹੂੰ ਹੂੰ
ਪੰਜਾਬ ਸਰਕਾਰ ਇਹ ਮਤ ਸੋਚੇ ਕਿ ਇਕੱਲੇ ਟੀਚਰ ਨੇ, ਹੁਣ ਕਿਸਾਨ ਜਥੇਬੰਦੀਆਂ ਦੇ ਹੱਥ ਦੇ ਵਿੱਚ ਇਹ ਮੋਰਚਾ ਆ ਗਿਆ, ਹੁਣ ਜਿੱਤੇ ਬਿਨਾਂ ਅਸੀਂ ਉੱਠਦੇ ਨਹੀਂ ਇੱਥੋਂ।
ਹੂੰ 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 ਪਿਛਲੇ ਦਿਨ ਹੀ ਅਸੀਂ ਇੱਥੇ ਕਵਰੇਜ ਕੀਤੀ, ਕਵਰੇਜ ਤੋਂ ਬਾਅਦ ਅਸੀਂ ਵਿਧਾਇਕ ਸਾਹਿਬ ਦੇ ਦਫ਼ਤਰ ਦੇ ਅੰਦਰ ਗਏ, ਅਸੀਂ ਪੁੱਛਿਆ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮਸਲੇ ਦੇ ਉੱਤੇ, ਤਾਂ ਉਹਨਾਂ ਦੇ ਦਫ਼ਤਰ ਦਾ ਜਿਹੜਾ ਸਟਾਫ ਹੈਗਾ ਉਹਨਾਂ ਨੇ ਕਿਹਾ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾ ਦਿੱਤੀ ਸੀ। ਕੀ ਵਿਧਾਇਕ ਦੀ ਜ਼ਿੰਮੇਵਾਰੀ ਆਵਾਜ਼ ਉਠਾਉਣ ਤੋਂ ਬਾਅਦ ਖਤਮ ਹੋ ਜਾਂਦੀ?
ਨਹੀਂ, ਬਿਲਕੁਲ ਨਹੀਂ। ਇਹਨਾਂ ਨੇ ਠੀਕ ਆ ਆਵਾਜ਼ ਉਠਾਈ ਆ ਉੱਥੇ, ਪਰ ਉਹਦਾ ਜਵਾਬ ਕੋਈ ਨਹੀਂ ਆਇਆ।
ਹੂੰ ਹੂੰ
ਇਹਨਾਂ ਦਾ ਫਰਜ਼ ਬਣਦਾ ਸੀ ਸੀਐਮ ਸਾਹਿਬ ਨਾਲ ਮੀਟਿੰਗ ਕਰਦੇ, ਪਹਿਲਾਂ ਆਪ ਕਰਦੇ, ਮੁੜ ਕੇ ਟੀਚਰਾਂ ਨੂੰ ਲੈ ਜਾਂਦੇ, ਕਿਉਂਕਿ ਇਹਨਾਂ ਦੇ ਹਲਕੇ ਦਾ ਮਸਲਾ ਆ।
ਹੂੰ
ਹਰਦਾਸਾ ਸਕੂਲ, ਅੱਜ ਇੱਕ ਹੋਰ ਗੱਲ ਆ, ਮਾਨਸਾ ਤੋਂ ਟੀਚਰ ਆਏ ਨੇ ਸਾਡੇ ਕੋਲ, ਉਹਨਾਂ ਦੇ ਆਦਰਸ਼ ਸਕੂਲ ਦਾ ਵੀ ਆਹੀ ਮਸਲਾ ਆ।
ਹੂੰ ਹੂੰ
ਮੈਨੂੰ ਮੰਗ ਪੱਤਰ ਦੇ ਕੇ ਗਏ ਆ ਵੀ ਮੇਰੇ ਕੋਲੇ ਆ।
ਇਹ ਪੂਰੇ ਪੰਜਾਬ ਦੇ ਵਿੱਚੋਂ ਅਧਿਆਪਕ ਆ ਰਹੇ ਨੇ, ਅਧਿਆਪਕਾਂ ਦੇ ਮਾਪੇ ਆ ਰਹੇ ਨੇ, ਬੱਚੇ ਆ ਰਹੇ ਨੇ। ਇਹ ਮੋਰਚਾ ਦਿਨ ਬ ਦਿਨ ਵੱਡਾ ਹੋ ਜਾਣਾ। ਅੱਜ ਤੁਹਾਡੇ ਮਗਰ ਹੀ ਟਰੈਕਟਰ ਟਰਾਲੀਆਂ ਖੜੀਆਂ, ਅਸੀਂ ਪੱਕੇ ਤੌਰ ਤੇ ਇੱਥੇ ਲਾ ਦੇਣੀਆਂ ਨੇ। ਰੋਜ਼ ਲੰਗਰ ਵੀ ਚੱਲਿਆ ਕਰੂ, ਚਾਹ ਦਾ ਲੰਗਰ ਵੀ ਚੱਲਿਆ ਕਰੂ। ਇਹ ਮੋਰਚਾ ਅਸੀਂ ਹੁਣ ਜਿੱਤੇ ਬਿਨਾਂ ਨਹੀਂ ਜਾਣਾ, ਬੇਸ਼ੱਕ ਕਟਾਰੀਆ ਸਾਹਿਬ ਜੋ ਮਰਜ਼ੀ ਕਹਿ ਦੇਣ। ਜੇ ਸੀਐਮ ਸਾਹਿਬ ਚਾਹੁੰਦੇ ਨੇ ਕਿ ਅਧਿਆਪਕ ਸੜਕਾਂ ਤੇ ਨਾ ਬੈਠਣ, ਸਾਨੂੰ ਲਿਖਤੀ ਚਿੱਠੀ ਭੇਜਣ, ਮੀਟਿੰਗ ਦਾ ਸਮਾਂ ਦੇਣ, ਮੀਟਿੰਗ ਕਰਕੇ ਉਸ ਤੋਂ ਬਾਅਦ ਜੋ ਵੀ ਮਸਲਾ ਹੱਲ ਹੋਊ ਆਪਾਂ ਬੈਠ ਕੇ ਕਰ ਸਕਦੇ।
ਜੇ ਅੱਜ ਚਾਰ ਵਜੇ ਤੱਕ ਕੋਈ ਮੈਸੇਜ ਨਹੀਂ ਆਉਂਦਾ ਤੇ ਫਿਰ ਅੱਜ ਉੱਠਣਾ ਨਹੀਂ ਇੱਥੋਂ?
ਨਹੀਂ, ਅੱਜ ਚਾਰ ਵਜੇ ਤੱਕ ਹੀ ਐਕਸ਼ਨ। ਮੋਰਚਾ ਜਿਹੜਾ ਸਾਈਡ ਤੇ ਸੜਕ ਤੇ ਲੱਗਿਆ ਹੋਇਆ ਉਹ ਲੱਗਿਆ ਹੀ ਰਹਿਣਾ ਇਦਾਂ ਹੀ, ਪਰ ਅਸੀਂ ਭੁੱਖ ਹੜਤਾਲ ਵਾਲਾ ਜਿਹੜਾ ਅੱਗੇ ਉਹ ਕੱਲ ਜਾਂ ਪਰਸੋਂ ਤੋਂ ਸਟਾਰਟ ਕਰ ਦੇਣਾ।
ਓਕੇ।
ਨਾਲ ਹੀ ਡੀਸੀ ਦਫ਼ਤਰ ਫਿਰੋਜ਼ਪੁਰ, ਇੱਥੇ ਵੀ ਮੋਰਚਾ ਚੱਲੂ, ਉੱਥੇ ਵੀ ਮੋਰਚਾ ਸਾਡਾ ਚੱਲੂ। ਇਹ ਮੋਰਚਾ ਵੱਡਾ ਹੁੰਦਾ ਜਾਣਾ ਦਿਨੋਂ ਦਿਨ ਜੀ।
ਹੂੰ ਹੂੰ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।